ਕਿਉਂ ਸਾਧ ਸੰਗਤ ਜੀ ਸਿੱਖ ਖਤਮ ਨਹੀਂ ਹੋਏ? ਕਿਉਂਕਿ ਸਿੱਖ ਨਾ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟੇ ਤੇ ਨਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਨਾਲੋਂ ਟੁੱਟੇ। ਫਿਰ ਅਜ਼ਾਦ ਭਾਰਤ ਦੇ ਵਿੱਚ ਵੀ ਸਿੱਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਤੋੜਨ ਦੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ। ਉਦੋਂ ਵੀ ਸਿੱਖ ਜਿਹੜੇ ਆ ਨਾ ਸ੍ਰੀ ਹਰਮੰਦਰ ਸਾਹਿਬ ਨਾਲੋਂ ਟੁੱਟੇ, ਨਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਟੁੱਟੇ, ਨਾ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲੋਂ ਟੁੱਟੇ। ਅੱਜ ਫੇਰ ਸਾਨੂੰ ਆਪਣੇ ਗੁਰਧਾਮਾਂ ਦੇ ਨਾਲੋਂ, ਆਪਣੇ ਤਖਤਾਂ ਦੇ ਨਾਲੋਂ, ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲੋਂ ਤੋੜਨ ਵਾਸਤੇ ਇਹ ਸਰਕਾਰਾਂ ਜਿਹੜੀਆਂ ਨੇ ਬਾਖੂਬੀ ਯਤਨ ਕਰ ਰਹੀਆਂ। ਔਰ ਸਭ ਤੋਂ ਵੱਡਾ ਯਤਨ ਕਿਹੜਾ ਹੋ ਰਿਹਾ ਹੈ? ਸਾਨੂੰ ਆਪਣੀ ਮਰਿਆਦਾ ਤੋਂ, ਸਾਨੂੰ ਆਪਣੀਆਂ ਪਰੰਪਰਾਵਾਂ ਤੋਂ, ਸਾਨੂੰ ਆਪਣੀ ਗੁਰਬਾਣੀ ਤੋਂ, ਸਾਨੂੰ ਆਪਣੇ ਗੁਰਧਾਮਾਂ ਤੋਂ ਤੋੜਨ ਦਾ ਸਭ ਤੋਂ ਵੱਡਾ ਯਤਨ ਹੋ ਰਿਹਾ ਸਾਡੇ ਗੁਰਧਾਮਾਂ ਦੇ ਪ੍ਰਬੰਧ ਦੇ ਵਿੱਚ ਸਰਕਾਰੀ ਦਖਲ ਅੰਦਾਜ਼ੀ। ਇਹ ਸਰਕਾਰੀ ਦਖਲ ਅੰਦਾਜ਼ੀ ਐਵੇਂ ਨਹੀਂ ਹੋ ਰਹੀ ਸਾਧ ਸੰਗਤ ਜੀ, ਇਹ ਕਿਸੇ ਖਾਸ ਮਕਸਦ ਲਈ ਹੋ ਰਹੀ ਹੈ ਔਰ ਉਹ ਮਕਸਦ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲੋਂ ਸਾਨੂੰ ਦੂਰ ਕਰਨਾ ਹੈ। ਅੱਜ ਜਗ੍ਹਾ ਜਗ੍ਹਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀਆਂ ਬੇਅਦਬੀਆਂ ਹੁੰਦੀਆਂ ਔਰ ਮੰਗ ਕਰ ਰਹੇ ਹੈ ਸਿੱਖ ਕਿ ਇਸ ਖਿਲਾਫ ਸਖਤ ਕਾਨੂੰਨ ਬਣਾਏ ਜਾਣ। ਇੱਥੋਂ ਵੀ ਸਰਦਾਰ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਸਖਤ ਕਾਨੂੰਨ ਬਣਾਇਆ ਜਾਏ, ਲੇਕਿਨ ਕਾਨੂੰਨ ਨਹੀਂ ਬਣਾਇਆ ਜਾ ਰਿਹਾ। ਕਿਉਂ? ਕਿਉਂਕਿ ਸਿੱਖਾਂ ਦੇ ਮਨਾਂ ਦੇ ਵਿੱਚੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਤਿਕਾਰ ਨੂੰ ਘੱਟ ਕਰਨ ਦੇ ਲਈ ਅਜਿਹੀਆਂ ਘਿਨਾਉਣੀਆਂ ਜਿਹੜੀਆਂ ਨੇ ਚਾਲਾਂ, ਉਹ ਏਜੰਸੀਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਇੱਕ ਗੱਲ ਚੇਤੇ ਰੱਖਿਓ, ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਤਖਤਾਂ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਗੁਰਦੁਆਰਿਆਂ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਸੰਗਤ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਸੇਵਾ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਨਾਮ ਬਾਣੀ ਨਾਲ ਜੁੜਿਆ ਹੈ, ਦੁਨੀਆ ਦੇ ਉੱਤੋਂ ਸਿੱਖਾਂ ਨੂੰ ਕੋਈ ਵੀ ਤਾਕਤ ਜਿਹੜੀ ਆ ਉਹ ਖਤਮ ਨਹੀਂ ਕਰ ਸਕਦੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਹਾਂਗੀਰ ਵਰਗੇ ਪੈਦਾ ਹੋਏ, ਔਰੰਗਜ਼ੇਬ ਵਰਗੇ ਪੈਦਾ ਹੋਏ, ਜ਼ਕਰੀਆ ਖਾਨ, ਮੀਰ ਮੰਨੂ ਵਰਗੇ ਪੈਦਾ ਹੋਏ ਔਰ ਅੰਗਰੇਜ਼ ਹਕੂਮਤ ਜਿਹੜੀ ਸ਼ਾਤਰ ਸੀ ਉਹ ਵੀ ਪੈਦਾ ਹੋਈ, ਉਹਨਾਂ ਤੋਂ ਵੀ ਸਿੱਖ ਖਤਮ ਨਹੀਂ ਹੋਏ ਸਾਧ ਸੰਗਤ ਜੀ। ਜਦੋਂ ਮੁਗਲਾਂ ਦਾ ਦੌਰ ਸੀ ਨਾ, ਮੁਗਲਾਂ ਦਾ ਰਾਜ ਸੀ, ਤੇ ਭਾਰਤ ਦੇ ਘਰ ਘਰ ਦੇ ਵਿੱਚ ਇਹ ਗੱਲ ਜਿਹੜੀ ਹੈ ਉਹ ਪ੍ਰਸਿੱਧ ਸੀ ਕਿ ਇਹ ਐਡੀ ਸ਼ਕਤੀਸ਼ਾਲੀ ਹਕੂਮਤ ਹੈ, ਇਸ ਹਕੂਮਤ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਸ ਧਰਤੀ ਦੇ ਅੰਦਰ, ਇਸ ਧਰਤੀ ਦੇ ਉੱਤੇ ਸਦੀਆਂ ਤੱਕ ਕੋਈ ਐਸਾ ਪੈਦਾ ਨਹੀਂ ਹੋ ਸਕਦਾ ਜਿਹੜਾ ਇਸ ਸਾਮਰਾਜ ਦੇ ਨਾਲ ਪੰਗਾ ਲੈ ਸਕੇ। ਇਹ ਲੋਕ ਮਨਾਂ ਦੇ ਵਿੱਚ ਗੱਲ ਜਿਹੜੀ ਹੈ ਉਹ ਘਰ ਘਰ ਗਈ ਸੀ। ਪਰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ 4 ਜੰਗਾਂ ਲੜ ਕੇ ਉਸ ਸਾਮਰਾਜ ਦੇ ਨਾਲ ਲੋਕਾਂ ਦੇ ਮਨਾਂ 'ਚ ਪਏ ਭਰਮ ਨੂੰ ਤੋੜਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 14 ਜੰਗਾਂ ਲੜ ਕੇ ਲੋਕਾਂ ਦੇ ਮਨਾਂ ਦੇ ਵਿੱਚ ਪਏ ਹੋਏ ਇਸ ਭਰਮ ਨੂੰ ਤੋੜਿਆ। ਕਿਸ ਭਰਮ ਨੂੰ ਤੋੜਿਆ? ਕਿ ਐਡਾ ਵੀ ਸ਼ਕਤੀਸ਼ਾਲੀ ਸਾਮਰਾਜ ਨਹੀਂ ਹੈ ਜਿਹਨੂੰ ਹਰਾਇਆ ਨਾ ਜਾ ਸਕੇ। ਔਰ ਸਿੱਖਾਂ ਨੇ ਮੁਗਲਾਂ ਦੇ ਸਾਮਰਾਜ ਨੂੰ ਗੋਡਿਆਂ ਭਾਰ ਕੀਤਾ। ਇਹ ਇਤਿਹਾਸ ਗਵਾਹ ਹੈ ਸਾਧ ਸੰਗਤ ਜੀ।